ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਆਲੇਵਾਲਾ, ਥਾਣਾ ਮੱਲਾਂਵਾਲਾ ਵਿਖੇ 19 ਸਤੰਬਰ ਨੂੰ ਇੱਕ ਡਰੱਗ ਓਵਰਡੋਜ਼ ਨਾਲ ਮੌਤ ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ 22 ਸਾਲਾ ਨੌਜਵਾਨ ਗੁਰਜੀਤ ਸਿੰਘ, ਉਹਨਾਂ ਦੀ ਮੌਤ ਹੋਈ ਸੀ। ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਬਿਆਨਾਂ ਤੇ ਇੱਕ ਅਧੀਨ ਧਾਰਾ 105 BNS ਦੇ ਤਹਿਤ ਕੁਲਵਿੰਦਰ ਸਿੰਘ, ਬਿੱਕਰ ਸਿੰਘ ਵਾਸੀ ਆਲੇਵਾਲਾ, ਗੁਰਵਿੰਦਰ ਸਿੰਘ ਵਾਸੀ ਮਾਛੀਕੇ, ਇਹਨਾਂ ਦੋ ਤਿੰਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਮੱਲਾਂਵਾਲਾ ਤੇ CIA staff ਦੀ ਜੁਆਇੰਟ ਆਪਰੇਸ਼ਨ ਦੇ ਵਿੱਚ ਜੋ ਇਸ ਦੇ ਵਿੱਚ ਮੁੱਖ ਦੋਸ਼ੀ ਸੀਗਾ, ਜਿਸ ਦਾ ਨਾਮ ਕੁਲਵਿੰਦਰ ਸਿੰਘ ਸੀ, ਉਸ ਨੂੰ ਇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਵਾ। ਇਹ ਦੱਸ ਦਈਏ ਕਿ ਕੁਲਵਿੰਦਰ ਸਿੰਘ ਪਹਿਲਾਂ ਵੀ ਨਸ਼ੇ ਵੇਚਣ ਦਾ ਆਦੀ ਹੈ। ਇਸ ਦੇ ਖਿਲਾਫ ਪਹਿਲਾਂ ਵੀ ਨਸ਼ੇ ਦੇ ਦੋ ਮੁਕੱਦਮੇ ਦਰਜ ਨੇ। ਬਾਕੀ ਜੋ ਦੋ ਨੌਜਵਾਨ ਨੇ, ਇਹਨਾਂ ਦਾ ਅਸੀਂ ਪਿੱਛਾ ਕਰ ਰਹੇ ਹਾਂ। ਇਹਨਾਂ ਨੂੰ ਬਹੁਤ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਅੱਜ ਅਸੀਂ ਪਿੰਡ ਦੇ ਵਿੱਚ ਮੇਰੇ ਨਾਲ SHO Mallanwala inspector Gurpreet Singh, ਅਸੀਂ ਇੱਥੇ ਇੱਕ ਸੈਮੀਨਾਰ ਲਗਾਇਆ ਵਾ, ਜਿਸ ਵਿੱਚ ਅਸੀਂ ਸਾਰੇ ਪਿੰਡ ਦੇ ਮੋਹਤਬਰ ਵਿਅਕਤੀ ਤੇ ਸਾਰੇ ਪਿੰਡ ਦੀ ਪਬਲਿਕ ਨੂੰ ਇਕੱਠਾ ਕੀਤਾ ਵਾ। ਇਸ ਵਿੱਚ ਜੋ ਨਸ਼ੇ ਦੇ ਸਾਡੇ ਤੇ ਦੁਸ਼ਪ੍ਰਭਾਵ ਨੇ, ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਵਾ ਤੇ ਲੋਕਾਂ ਨੂੰ ਇਸ ਚੀਜ਼ ਬਾਰੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਪਬਲਿਕ ਤੇ ਪੁਲਿਸ ਜਦੋਂ ਅਸੀਂ ਦੋਨੇ ਜਾਣੇ ਇਕੱਠੇ ਹੋ ਗਏ, ਫਿਰ ਅਸੀਂ ਨਸ਼ੇ ਦਾ ਖਾਤਮਾ ਕਰ ਸਕਦੇ ਹਾਂ। ਸੋ ਇਹਨਾਂ ਦੇ ਪਿੰਡ ਵਿੱਚ ਜੇ ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਵੇਚਣ ਦਾ ਆਦੀ ਆ ਜਾਂ ਕੋਈ ਨਸ਼ਾ ਬਾਹਰੋਂ ਸਪਲਾਈ ਕਰਦਾ ਵਾ ਜਾਂ ਫਿਰ ਕੋਈ ਬੰਦਾ ਪਿੰਡ ਦੀ ਜੋ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਖਰਾਬ ਕਰ ਰਿਹਾ ਵਾ, ਤਾਂ ਇਹ ਤੁਰੰਤ ਸਾਨੂੰ ਜੋ ਪੰਜਾਬ ਸਰਕਾਰ ਦਾ ਹੈਲਪਲਾਈਨ ਨੰਬਰ ਆ, ਉਸ ਬਾਰੇ ਵੀ ਜਾਣੂ ਕਰਾਇਆ, ਉਸ ਤੇ ਆਪਣੀ ਜਾਣਕਾਰੀ ਦੇ ਸਕਦੇ ਆ। ਇਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਬਾਕੀ ਅਸੀਂ ਆਪਣੀ ਪਰਸਨਲ ਨੰਬਰ ਵੀ ਇਹਨਾਂ ਨਾਲ ਸ਼ੇਅਰ ਕੀਤੇ ਆ ਕਿ 24 ਘੰਟੇ ਦੇ ਵਿੱਚ ਕਿਸੇ ਟਾਈਮ ਵੀ ਅਗਰ ਕੋਈ ਵੀ ਡਰੱਗ ਰਿਲੇਟਡ ਕੋਈ ਇਨਫੋਰਮੇਸ਼ਨ ਆਉਂਦੀ ਆ, ਸਾਨੂੰ ਤੁਰੰਤ ਇਸ ਬਾਰੇ ਦੱਸਿਆ ਜਾਵੇ ਤਾਂ ਕਿ ਅਸੀਂ ਪਬਲਿਕ ਤੇ ਪੁਲਿਸ ਇਕੱਠੇ ਹੋ ਕੇ ਜੋ ਪੰਜਾਬ ਨੂੰ ਇਹ ਨਸ਼ਾ ਘੁਣ ਵਾਂਗ ਖਾ ਰਿਹਾ, ਇਸ ਚੀਜ਼ ਦਾ ਖਾਤਮਾ ਕਰ ਸਕੀਏ।
ਸਰ, ਜਿਹੜਾ ਗੁਰਜੀਤ ਸਿੰਘ ਦਾ ਕੇਸ ਹੈ, ਇਹਦੇ ਵਿੱਚ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ?
ਧੰਨਵਾਦ ਜੀ। ਇਸ ਵਿੱਚ ਜੀ ਟੋਟਲ ਤਿੰਨ ਦੋਸ਼ੀ ਨੇ ਜੀ। ਇਸ ਵਿੱਚ ਜੋ ਮੇਨ ਦੋਸ਼ੀ ਸੀ ਕੁਲਵਿੰਦਰ ਸਿੰਘ, ਜਿਸ ਦੇ ਖਿਲਾਫ ਪਹਿਲਾਂ ਵੀ NDPS ਦੇ ਦੋ ਮੁਕੱਦਮੇ ਦਰਜ ਸਨ, ਉਸ ਨੂੰ ਗ੍ਰਿਫਤਾਰ ਕਰ ਲਿਆ ਵਾ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ, ਇਹਨਾਂ ਨੂੰ ਬਹੁਤ ਜਲਦੀ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਜੀ।
ਕੋਈ ਇਨਫੋਰਮੇਸ਼ਨ ਨਿਕਲ ਕੇ ਆਈ ਬਾਹਰ ਜੀ, ਕਿੱਥੇ ਜਾਂਦਾ ਸੀ?
ਬਿਲਕੁਲ ਜੀ, ਜੋ ਇਹ ਕੁਲਵਿੰਦਰ ਸਿੰਘ ਹੈ ਜੀ, ਇਸ ਦੀ ਕੱਲ ਗ੍ਰਿਫਤਾਰੀ ਪਾਈ ਹੈ। ਅੱਜ ਇਹਨੂੰ ਪੁਲਿਸ ਰਿਮਾਂਡ ਤੇ ਲਿਆ ਗਿਆ ਵਾ। ਸੋ ਪੁਲਿਸ ਰਿਮਾਂਡ ਦੇ ਦੌਰਾਨ ਇਸ ਨੂੰ ਸੀਆਈਏ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤਾਂ ਕਿ ਜੋ ਬੈਕਵਰਡ ਜਿੱਥੋਂ ਇਹ ਨਸ਼ਾ ਲੈ ਕੇ ਆਉਂਦਾ ਵਾ, ਉਸ ਦੀ ਗੌਹ ਦੇ ਨਾਲ ਅਸੀਂ ਜਾਂਚ ਕਰ ਸਕੀਏ ਤਾਂ।